ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆਹ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ ਚੰਗੇ ਰਿਕਾਰਡ ਵਾਲੀ। ਹੁਣ ਵੀ ਜਿਹੜਾ ਦੁੱਧ ਇਹਦੇ ਕੋਲ ਚੰਗਾ ਤਿਆਰ ਦੱਸਦੇ ਆ ਤੇ ਚੰਗੇ ਕੱਦ ਕਾਠ 'ਚ ਇਹ ਵੀ। ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਜੋ ਵੀ ਆ ਇੱਥੇ ਪਸ਼ੂ ਵੇਖ ਚਾਖ ਕੇ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਠੀਕ ਠਾਕ ਜੀ।
ਬਸ ਵਧੀਆ, ਤੁਸੀਂ ਸੁਣਾਓ?
ਤੁਸੀਂ ਸੁਣਾਓ, ਕਾਇਮ ਜੀ ਸਿਹਤਾਂ?
ਬਸ ਵਧੀਆ ਵਧੀਆ ਜੀ।
ਠੀਕ ਹੈ।
ਹਾਂ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਜੀ ਵਿਕ ਗਿਆ ਉਦਣ ਹੀ।
ਠੀਕ ਹੈ।
ਹਾਂਜੀ ਹਾਂਜੀ, ਮਾਲ ਤਾਂ ਵੀਡੀਓ ਪਹਿਲਾਂ ਸਾਰੇ ਘੰਟੇ 2 ਘੰਟੇ ਵਿਕ ਗਿਆ ਸਾਰਾ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9463526806।
ਠੀਕ ਹੈ।
ਹਾਂਜੀ।
ਤੇ ਅੱਜ ਚਾਰ ਮੱਝਾਂ ਨਾ?
ਚਾਰ ਮੱਝਾਂ ਜੀ, ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ ਆਪਣੇ ਕੋਲ ਬਹੁਤ ਚੰਗੀ ਕੁਆਲਿਟੀ ਦੀ ਝੋਟੀ।
ਠੀਕ ਹੈ।
ਹਾਂ, ਬੜਾ ਰਿਕਾਰਡ ਹੀ ਉਹਦਾ।
ਪਹਿਲਾਂ ਤੋਕੜ ਗੱਭਣੀ ਵਿਖਾ ਦਈਏ ਫਿਰ।
ਚਲੋ ਉਹੀ ਵਿਖਾ ਦਿੰਦੇ ਹਾਂ।
ਠੀਕ ਹੈ, ਬਾਅਦ ਚੋਂ ਇਸ ਤੋਂ ਬਾਅਦ ਤੁਹਾਨੂੰ ਨੀਲੀ ਦੀ ਵਿਖਾਉਂਦੇ ਹਾਂ।
ਆਪ ਜੀ ਵੇਖੋ ਝੋਟੀ ਦੀ ਕੱਦ ਹੋਈ ਕਿ ਦੂਜਾ ਸੂਆ ਜੇ।
ਕੱਦ ਕਾਠ ਪੱਖੋਂ ਚੰਗੀ ਆ ਜਿਹੜੀ ਪੂਰੀ, ਤੇ ਆਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ।
ਮਿਲਕ ਵੇਨ ਵਿਖਾ, ਵੇਖੋ ਹਰਪ੍ਰੀਤ ਜੀ ਕੀ
ਗਾਵਾਂ ਵਾਂਗੂ ਮਿਲਕ ਵੇਨ ਲੱਗੀ, ਪੂਰੀ ਮੋਟੀ ਮਿਲਕ ਵੇਨ ਆ ਤੇ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ, ਕਾਫੀ ਚੰਗਾ ਆ। ਕਿੰਨੇ ਚਿਰ ਦੀ ਚੈੱਕ ਪਾਸ ਆ?
ਹਰਪ੍ਰੀਤ ਜੀ, 4 ਮਹੀਨੇ ਚੈੱਕ ਪਾਸ ਜੇ।
ਚਾਰ।
15 ਤਰੀਕ ਨੂੰ 4 ਮਹੀਨੇ ਹੋ ਜਾਣੇ ਜਿਹਨੂੰ।
ਅੱਛਾ।
ਹਾਂ। ਤੇ ਬਾਕੀ ਰਿਕਾਰਡ ਇਹਦਾ ਹਰਪ੍ਰੀਤ ਜੀ ਬੜਾ, ਮੈਂ ਤਾਂ ਕਦੇ ਘੱਟ ਤੁਹਾਨੂੰ ਪਤਾ ਲਈ ਨਹੀਂ ਕਿ ਅੱਜ ਰਿਸ਼ਤੇਦਾਰਾਂ ਕੋਲ ਲਿਆਂਦੀ ਆਪਣੇ ਕੋਲ।
ਅੱਛਾ।
ਤੇ 16-17 ਕਿਲੋ ਦੁੱਧ ਕੱਢਿਆ ਇਹਨੇ।
ਅੱਛਾ, 16-17 ਲੀਟਰ ਇਹਨੇ ਦੁੱਧ।
ਕੱਟੀ ਬੜੀ ਨਸਲ ਦੀ ਕੱਟੀ, ਚਲੋ ਉਹਨਾਂ ਰੱਖ ਲਈ, ਆਂਦੇ ਹੁੰਦੇ ਕੱਟੀ ਨਹੀਂ ਦੇਣੀ ਅਸੀਂ।
ਅੱਛਾ, ਕੱਟੀ ਵੀ ਹੈਗੀ ਸੀ ਇਹਦੇ ਮਗਰ।
ਮੈਂ ਉੱਥੋਂ 12 ਕਿਲੋ ਦੁੱਧ ਚੋ ਕੇ ਲਈ ਆ ਦੋ ਟਾਈਮ।
ਅੱਛਾ।
ਮੈਂ ਇੱਥੋਂ ਇਹਨੇ ਆਣ ਕੇ ਨਾ ਦੋ ਤਿੰਨ ਦਿਨ ਹੇਰਵਾ ਕੀਤਾ, ਉਹਨਾਂ ਕੋਲ ਮਾਲ ਬੜਾ ਸੀਗਾ।
ਅੱਛਾ।
ਤੇ ਹੁਣ ਝੋਟੀ ਥੱਲੇ ਇਸ ਟਾਈਮ 10 ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਹੈ।
10 ਕਿਲੋ ਹੁਣ ਵੀ ਦੁੱਧ ਹੈਗਾ ਪੱਕਾ?
10 ਕਿਲੋ ਆਪਾਂ ਭਾਵੇਂ ਕੋਈ ਚਾਰ ਡੰਗ ਚਵਾਈ ਕਰ ਲਿਆ, ਆਪਾਂ 9 ਕਿਲੋ ਦੀ ਗਾਰੰਟੀ ਤੇ ਭੇਜਾਂਗੇ ਜੇ ਕੋਈ ਭੇਜਾਂਗੇ।
ਠੀਕ ਹੈ ਜੀ।
ਉਹਦਾ ਕੋਈ ਚਵਾਈ ਕਰੂ, 10 ਕਿਲੋ ਦੁੱਧ ਹੋਊਗਾ।
ਠੀਕ ਹੈ।
ਹਾਂ।
4 ਮਹੀਨਿਆਂ ਦੀ ਗੱਭਣ ਦੇ ਨਾਲ 9-10 ਕਿਲੋ ਦੁੱਧ ਵੀ ਹੈ।
ਹਾਂ, ਬਾਕੀ ਦੁੱਧ ਹੁਣ ਇਹਦੇ ਪੱਠੇ ਤੇ ਲੱਗ ਗਏ, ਜੀ ਲੱਗ ਗਿਆ, ਦੁੱਧ ਫੇਰ 12-13 ਕਿਲੋ ਸਾਰਾ ਕਰੀ ਜਾਵੇ।
ਠੀਕ ਹੈ ਜੀ।
ਬਾਕੀ 10 ਤੋਂ 9-10 ਵੀ ਜਾਈਏ ਬਹੁਤ ਦੁੱਧ ਹੈ ਜੀ।
ਹਾਂਜੀ ਹਾਂਜੀ।
ਬਾਕੀ 4 ਮਹੀਨੇ ਦਾ ਹੋ ਗਿਆ, ਪੰਜਵਾਂ ਲੱਗ ਜਾਣਾ 15 ਤਰੀਕ ਨੂੰ।
ਤੋਰ ਦੋ ਫਿਰ ਇਹਨੂੰ।
ਹਾਂ।
ਬਾਕੀ ਹੈਗੀ ਨਿੱਗਰ ਬਹਾਨੇ ਦੀ ਆ।
ਥੋੜਾ ਬਹਾਨਾ ਨਿੱਗਰ ਆ, ਦੁੱਧ ਨੂੰ ਬੜੇ।
ਤੇ ਜਦੋਂ ਤਿਆਰ ਹੁੰਦੀ ਉਦੋਂ ਵੀ ਕਹਿੰਦੇ ਵੀ ਜਿਹੜਾ ਆਪਾਂ ਬਹਾਨਾ ਫਿਕਸ ਜੇ ਰੱਖਦੀ ਆ, ਪਰ ਦੁੱਧ ਜਿਹੜਾ ਸੱਜਰ ਨੇ ਕਹਿੰਦੇ ਵੀ 16-17 ਲੀਟਰ ਚਵਾਇਆ ਹੈ, ਉਸ ਤਰ੍ਹਾਂ ਜਵਾਨ ਆ ਜਿਹੜੀ ਮੱਝ।
ਵੇਖੋ ਝੋਟੀ ਦਾ।
ਬਾਕੀ ਚੋਣ ਚਵਾ ਇੱਕ ਨੰਬਰ ਆ ਜੀ। ਇਹ ਤੇ ਲਾਟਰੀ ਵਾਲਾ ਹਿਸਾਬ ਹੀ ਆ ਜੀ, ਡਬਲ ਪੈਸੇ ਹੋਣੇ ਆ।
ਠੀਕ ਹੈ ਜੀ। ਬਾਕੀ ਨੇ ਹੁਣ ਵੀ ਦੁੱਧ ਦੇਈ ਜਾਣਾ ਵਾ ਤੇ ਗਾਂ ਫੇਰ ਸੱਜਰ ਹੋ ਜਾਣਾ।
ਦੁੱਧ ਮੱਝ ਨੇ ਸਿਰਫ ਹਰਪ੍ਰੀਤ ਜੀ ਨਾ ਪਹਿਲਾ ਸੂਆ ਸਿਰਫ ਨਾ ਇੱਕ ਮਹੀਨਾ ਆਪ ਛੱਡੀ ਸੀਗੀ।
ਅੱਛਾ,
ਹਾਂ, ਦੁੱਧ ਫਿਰ ਵੀ ਦੇ ਜਾਂਦੇ, ਆਪ ਮਹੀਨਾ ਇੱਕ ਛੱਡੀ ਉਹਨਾਂ ਨੇ।
ਪਿਛਲੇ ਸੂਏ ਵੀ ਕਹਿੰਦੇ ਵੀ ਇੱਕ ਮਹੀਨਾ ਆਪ ਛੱਡੀ ਸੀ ਜਿਹੜੀ, ਦੁੱਧੋਂ ਭੱਜਦੀ ਨਹੀਂ ਸੀ।
5-6 ਕਿਲੋ ਦੁੱਧ ਦਈ ਜਾਂਦੇ, ਫਿਰ ਹੱਥ ਨਾਲ ਛੱਡਦੇ।
ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ ਜਿਹੜੀ ਇਹ ਵੀ, ਜਿਹਨੇ ਘਰ ਰੱਖਣੀ ਆ ਉਹਦੇ ਲਈ ਚੰਗੀ ਆ।
ਬਿਲਕੁਲ ਬਿਲਕੁਲ। ਬਾਕੀ ਕੱਦ ਵਜਨ ਵੇਖੋ ਹਰਪ੍ਰੀਤ ਜੀ ਕਿੱਡਾ, ਪੂਰੀ ਵੱਡੀ ਝੋਟੀ, ਕੋਈ ਛੋਟੀ ਥੋੜਾ।
ਹਾਂਜੀ, ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜਿੱਦਣ ਝੋਟੀ ਸੂਈ ਫਿਰ 1.5 ਲੱਖ ਦੀ ਹੈ ਝੋਟੀ, ਜਾਂ ਦੁੱਧ ਦੇ ਹਿਸਾਬ ਨਾਲ।
ਹਾਂਜੀ, ਠੀਕ ਆ।
ਆਪਾਂ ਮੁੱਲ ਹਰਪ੍ਰੀਤ ਜੀ ਦਾ 85,000 ਕਰਦੇ ਹਾਂ ਇਹਦਾ।
85 ਨਾ ਕਰੀਏ ਥੋੜੀ ਬਹੁਤੀ।
ਇਹ 80,000 ਦੀ ਹਰਪ੍ਰੀਤ ਜੀ ਦੇ ਦਾਂਗੇ, 80 ਦੀ ਦੇ ਦਾਂਗੇ।
ਅੱਛਾ, 80,000 ਦੀ ਦੇ ਦੋਗੇ। ਠੀਕ ਹੈ, ਕਰਨੀ ਕੋਈ ਛੋਟ ਛਾੜ?
ਹਾਂਜੀ, ਬਾਕੀ ਤੁਸੀਂ ਥੋੜਾ ਬਹੁਤਾ ਮਾਨਤਾਨ ਕਰਾਉਣਾ ਤੇ ਕਰਾ ਲਓ।
2000 ਛੱਡ ਦਈਏ ਫਿਰ।
2000 ਛੱਡ ਦਈਏ ਹਰਪ੍ਰੀਤ ਜੀ, 2000 ਹੀ ਛੱਡ ਦਾਂਗੇ ਤੁਹਾਡੇ ਕਹਿਣ ਤੇ, ਪਰ 78,000 ਦੀ ਝੋਟੀ ਦੇਵਾਂਗੇ।
ਹਾਂਜੀ,
ਬਾਕੀ ਉੱਥੇ ਝੋਟੀ ਆਉਂਦੀ ਨਹੀਂ ਝੋਟੀ, ਪਰ ਜਿੰਨਾ ਦੁੱਧ ਹੈ ਤਾਜ਼ੀਆਂ ਨਾਲ ਦੁੱਧ ਹੋਣਾ ਚਾਹੀਦਾ, ਤਾਜ਼ੀ ਜਿੰਨਾ ਹੀ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ।
ਬਾਕੀ ਕੋਈ ਭੈਣ ਭਰਾ ਖੱਸਾ ਬਣਾ ਲਓ ਜੀ, ਗਾਂ ਵਾਧੇ ਹੁੰਦੀ ਹੈ ਫੇਰ।
ਹਾਂਜੀ ਹਾਂਜੀ।
ਹਾਂ, ਬਾਕੀ ਇਦਾਂ ਪਹਾੜੇ ਤੇ ਮਿਲ ਪੈਂਦੀ, ਕੋਈ ਟੀਕਾ ਨਹੀਂ ਲਾਉਣਾ।
ਤੇ ਹੁਣ ਉਹ ਨੀਲੀ ਦੀ ਝੋਟੀ ਵਿਖਾ ਦਈਏ। ਅੱਛਾ, ਠੀਕ ਹੈ, ਤੋਂ ਬਿਨਾਂ ਹੀ।
ਦੂਜੇ ਥਾਂ ਜਾ ਕੇ ਮਾੜਾ ਮੋੜ ਕਿਤੇ ਦੇ ਕਰ ਵੀ ਸਕਦੀ ਆ। ਮੇਰੇ ਤੋਂ ਇਹਨੇ ਇੱਕ ਦੋ ਦਿਨ ਆਣ ਕੇ ਕੀਤਾ ਹੈ ਥੋੜਾ ਜਿਹਾ।
ਠੀਕ। ਅੱਛਾ, ਹੁਣ ਸੈੱਟ ਹੋ ਗਈ ਆ ਪੂਰੀ, ਹੈ ਨਾ?
ਹਾਂ, ਤੇ ਹੁਣ ਤੇ ਬਿਲਕੁਲ ਇਦਾਂ ਥੱਲੇ ਬਹਿ ਜਾਂਦੇ, ਪਹਾੜਾ ਪਾ ਕੇ ਥੱਲੇ ਗੱਲ ਚੋਲੀ ਦੀ ਹੈ।
ਠੀਕ ਹੈ।
ਹਾਂਜੀ,
ਤੇ ਉਹਨਾਂ ਨੀਲੀ ਦੀ ਮੱਝ ਤੁਹਾਨੂੰ ਦਿਖਾ ਦਈਏ।
ਹਾਂ ਭਈ, ਨੀਲੀ ਦੀ ਮੱਝ ਵੇਖੋ ਕਿੱਡੀ ਨਸਲ ਦੀ ਹੈ।
ਮਗਰ ਇਹਦੇ ਕੱਟਾ ਜੀ ਨੀਲੀ ਦਾ।
ਕੱਟਾ ਨੀਲੀ ਦਾ ਮਗਰ ਦੇ।
ਠੀਕ ਹੈ ਜੀ।
ਤਾਜੀ ਸੂਈ ਜੀ, ਹਫਤਾ 10 ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਜੀ।
ਆਹ ਦੇਖ ਸਕਦੇ ਜੀ, ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ। ਕਿੰਨੇ ਦਿਨਾਂ ਦੀ ਸੂਈ ਆ
ਇਹਨੂੰ 10 ਕੁ ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਕਰਕੇ,
ਦੁੱਧ ਇਸ ਟਾਈਮ ਤੇ 10 ਕਿਲੋ ਦੇ ਲਾਗੇ ਬੰਨੇ, ਆਪਾਂ 9 ਕਿਲੋ ਚੁਆ ਕੇ ਦੇਵਾਂਗੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਹਰ ਰੁਪਏ ਹੁਣ ਵਧਣੀ ਸ਼ੁਰੂ ਹੋ ਗਈ ਆ, 12 ਕਿਲੋ ਦੁੱਧ ਦੇ ਜੂਗੀ ਆਰਾਮ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਬਾਕੀ ਨਸਲ ਵੇਖੋ ਕਿਦਾਂ ਦੀ ਜੀ। ਚੋਣ ਜੋ ਇੱਕ ਨੰਬਰ ਦੇ, ਠੰਡੇ ਸੀਲ ਹੈ।
ਬਾਕੀ ਇਹ ਆ ਵੀ ਥੋੜੀ ਹਵਾਨੇ ਦੀ ਧੱਕ ਗਾਂਹ ਨੂੰ ਆ।
ਦੇਖੋ ਹਰਪ੍ਰੀਤ ਜੀ ਲਈ ਉਹਨਾਂ ਖੁੱਲੀਆਂ ਛੱਡੀਆਂ ਹੈਗੀਆਂ।
ਅੱਛਾ ਜੀ,
ਹਾਂ, ਕਲਿਆਰੇ ਦੁੱਧ ਤੇ ਸਗੌਲ ਬਣਾਉਂਦੀ ਰਹੀ ਕਲਿਆਰੇ ਦੀ।
ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ ਅੰਦਰ ਨੂੰ ਤੋਰ ਦੋ।
ਬਾਕੀ ਠੰਡੇ ਸੀਲ ਹੈ, ਚੋਣ ਚਵਾ ਇੱਕ ਨੰਬਰ ਦਾ ਹੈ।
ਬਾਕੀ ਪਿੱਠ ਪੁੜੇ ਤੋਂ ਇਹ ਵੀ ਚੰਗੀ ਆ। ਬੰਦ ਹੋ ਜਾਣਾ ਇੱਕ ਵਾਰੀ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਹਰਪ੍ਰੀਤ ਜਾਇਜ਼ ਹੀ ਕਰਾਂਗੇ ਇਹਦਾ ਵੀ।
ਕਿੰਨਾ ਕੁ?
ਮੁੱਲ ਹਰਪ੍ਰੀਤ ਇਹਦਾ ਭਾਵੇਂ 90 ਕਰ, 95 ਕਰ ਲਈਏ, 90 ਕਰ ਲਈਏ, ਹਾਂ ਨਾ 85 ਦੇ ਦਾਂਗੇ।
85,000 ਦੀ।
85 ਦੇ ਦਾਂਗੇ।
ਚਲੋ ਛੋਟ ਛਾਟ ਹੋਰ ਕਰ ਦਿਓ।
1000 ਹੋਰ ਛੋਟ ਕਰਾਂ, 84 ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂ, ਬਾਕੀ ਵੇਖੋ ਥਣ ਲੈ ਬਹੁਤ ਹੀ ਸਾਫ ਹੈ ਜਿੰਨੀ ਵੀ ਹੈਗੀ ਨੀ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਕੋਈ ਭੈਣ ਭਰਾ ਦਾ ਹੋਰ ਮਾਣ ਤਾਨ ਕਰ ਦਾਂਗੇ।
ਠੀਕ ਆ।
ਹਾਂ,
ਹੁਣ ਆ ਇੱਕ ਤੁਹਾਨੂੰ ਦਿਖਾਉਣੀ ਆ।
ਇਹ ਹਰਪ੍ਰੀਤ ਜੀ ਦੂਜਾ ਸੂਆ ਝੋਟੀ ਸੂਈ ਜੇ ਕੋਈ 20-25 ਦਿਨਾਂ ਦੀ।
ਇਹ ਤੇ ਥੱਲੇ ਗਾਂ ਵਾਂਗੂ ਹੀ ਬਣੀ ਜੇ।
ਲੇਵਾ ਵੇਖੋ, ਕੋਈ ਟਾਈਮ ਨਹੀਂ, ਕੋਈ ਸਵੇਰੇ 6, 6:15 ਦੀ ਚਵਾਈ ਜੇ ਉਹਦੀ। ਦੁੱਧ ਇਸ ਟਾਈਮ 10 ਕਿਲੋ ਹੋਊਗਾ ਪੱਕਾ ਇਹ ਥੱਲੇ।
ਅੱਛਾ ਜੀ।
ਹਾਂ, ਪਹਿਲਾ ਸੂਆ ਨਾ ਮੈਂ ਹੀ ਦਿੱਤੀ ਸੀ ਆਪਣੇ ਘਰੋਂ।
ਠੀਕ ਆ।
ਪਹਿਲਾ ਸਿੰਗ ਥੋੜਾ ਖੁੱਲਾ ਜ਼ਰੂਰ ਆ, ਪਰ ਇਹ ਪਹਿਲੇ ਸੂਏ 12 ਕਿਲੋ ਦੁੱਧ ਚਵਾਇਆ ਜੀ।
ਹਾਂਜੀ। ਅੱਛਾ।
ਹਾਂ, ਤੇ ਉਹ ਵੀਰ ਇੱਕ ਦਿਨ ਆਖਣਾ ਇਹ ਵੇਚ ਦੇਣੀ, ਫਿਰ ਜੇ ਲੈਣੀ ਤੇ ਲੈ ਲਓ, ਤੇ ਲੈ ਲਈ ਹੋਈ ਆ।
ਅੱਛਾ। ਠੀਕ ਆ।
ਹੁਣ ਵੀ ਦੁੱਧ ਇਸ ਟਾਈਮ 10 ਕਿਲੋ ਆ, ਦੁੱਧ ਨੇ 12-13 ਕਿਲੋ ਸੌਖਾ ਕਰ ਜਾਣਾ ਵਾ।
ਤੋਰੋ ਹਾਂ ਕਰੀ ਨਾ।
ਬਹੁਤ ਰਿਕਾਰਡ ਹੈ ਜੀ।
ਬੱਚੇ ਦਾ ਆ ਜੇ ਕੱਟਾ?
ਕੱਟਾ ਜੇ, ਕੱਟਾ ਵੇਖੋ ਕਿਦਾਂ ਦਾ ਵਾ, ਟੀਕੇ ਦਾ ਕੱਟਾ ਜੇ ਪਲਿਆ।
ਠੀਕ ਹੈ ਜੀ।
ਆਹ ਹਰਪ੍ਰੀਤ ਜੀ ਗਾਂ ਸਿੰਕ ਤੇ ਛੋਟਾ ਹੁੰਦਾ, ਜਿੰਨਾ ਲੇਵਾ ਲੱਗਾ ਝੋਟੀ ਕਿੰਨੇ ਰੁਪਈਆਂ ਦੀ।
ਹਾਂਜੀ ਹਾਂਜੀ, ਸਿੰਗ ਥੋੜਾ ਖੁੱਲਾ ਕਰ ਗਈ ਆ।
ਚੋਣ ਚਵਾ ਫਿਰ ਇਦਾਂ ਦਾ ਇੱਕ ਨੰਬਰ ਚਵਾਈ ਆ, ਐਡੀ ਮੋਟੀ ਧਾਰ ਆ।
ਬਾਕੀ ਥੱਲਿਓਂ ਸਫਾਈ ਜੇ। ਲੈ ਜਾ। ਬਾਕੀ ਚਲੋ ਪਿੱਠ ਪੁੜੇ ਤੇ ਇਹ ਵੀ ਚੰਗੀ ਹੈ। ਬਾਕੀ ਇਹ ਆ ਵੀ ਇੱਥੇ ਆ ਕੇ ਇੱਕ ਵਾਰੀ ਵੇਖ ਲਿਆ ਕਰੋ, ਫਿਰ ਚੰਗੀ ਤਰ੍ਹਾਂ ਕੱਦ ਕਾਠ ਦਾ ਪਤਾ ਲੱਗ ਜਾਂਦਾ, ਵੱਡੀ ਛੋਟੀ ਦਾ ਪ੍ਰੋਪਰ ਪਤਾ ਲੱਗ ਜਾਂਦਾ। ਕਈ ਵਾਰੀ ਫੋਨ 'ਚ ਪੂਰਾ ਅੰਦਾਜ਼ਾ ਨਹੀਂ ਹੋ ਪਾਉਂਦਾ। ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਬਹੁਤਾ ਹੀ ਚੋਣ ਚਵਾ ਲੱਗਾ ਹਰਪ੍ਰੀਤ ਜੀ, ਥਣ ਵੱਖਰਾ ਵੱਖਰਾ ਕਿਤੇ ਲੱਗਾ, ਪਸਮਾਜ ਪਾਉਂਦੀ ਹੈ ਨਾ, ਤੇ ਚੋਣ ਤੇ ਨਜ਼ਾਰਾ ਹੀ ਆ ਜਾਂਦਾ।
ਹਾਂਜੀ।
ਸਿਰਫ 1 ਮਿੰਟ ਦੀ ਚਵਾਈ ਝੋਟੀ। ਵੇਖੋ ਲੇਵਾ ਕਿੰਨਾ ਸਾਫ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਇਹਨਾਂ ਦੇ ਦੁੱਧ ਮੱਝ ਥੱਲੇ ਆ, ਭਾਵੇਂ ਲੱਖ ਹੀ ਕਰ ਦੋ, ਆਪਾਂ ਉਹੋ ਜਿਹਾ ਮੁੱਲ ਨਹੀਂ ਕਰਨਾ।
ਹਾਂਜੀ।
ਮੁੱਲ ਹਰਪ੍ਰੀਤ ਜੀ ਇਹਦਾ ਹੈਗਾ ਜੇ ਭਾਵੇਂ 85 ਕਰ ਲਈਏ, 80 ਕਰ ਲਈਏ, ਇਹ ਹਾਂ ਨਾ 75,000 ਦੀ ਝੋਟੀ ਦੇ ਦਾਂਗੇ, 75 ਦੀ ਦੇ ਦਾਂਗੇ।
ਹਾਂਜੀ। 75,000 ਦੀ। ਕਰਨੀ ਛੋਟ ਛਾਟ ਹੋਰ?
2000 ਛੋਟ ਕਰ ਦਾਂਗੇ ਹਰਪ੍ਰੀਤ ਜੀ ਹੋਰ।
ਅੱਛਾ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂ, ਮੌਕੇ ਤੇ ਚਲੋ ਹੋਰ ਥੋੜਾ ਛੋਟ ਛਾਟ ਕਰ ਦਾਂਗੇ, ਬਾਕੀ 75,000 ਦੀ ਝੋਟੀ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਆ ਜਿਹੜੀ ਆ,
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਜੇ ਝੋਟੀ, ਕੋਈ 5-6 ਦਿਨ ਹੋ ਗਏ, ਹਫ਼ਤਾ ਲਾ ਲਓ ਸੂਈ ਨੂੰ ਹੋ ਗਿਆ।
ਆਹ ਬੱਚਾ ਜੀ ਤੁਹਾਡੇ ਸਾਹਮਣੇ ਹੀ ਆ, ਕੂਲਾ ਹੀ ਆ ਬੱਚਾ।
ਹਾਂ, ਕੱਦ ਵਜਨ ਹਾਈਟ ਵੇਖੋ ਝੋਟੀ ਦੀ ਕਿੰਨੀ ਹੈ,
ਤੇ ਕੱਦ ਵਜਨ 'ਚ ਚੰਗੀ ਆ।
ਰੰਗ ਝੋਟੀ ਦਾ ਵੇਖੋ ਵੇਖੋ
ਕਿੰਨਾ ਜੀ ਦੁੱਧ ਇਹਦੇ ਕੋਲ ਤਿਆਰ?
ਦੁੱਧ ਇਸ ਟਾਈਮ ਹਰਪ੍ਰੀਤ 10 ਕਿਲੋ ਪੱਕਾ ਹੋਊਗਾ ਤਿਆਰ।
ਤਿਆਰ ਜੇ? ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਹਰਪ੍ਰੀਤ 13-14 ਕਿਲੋ ਐਡੀ ਮੱਝ ਨੂੰ ਪੀ ਜਾਂਦਾ ਵਾ।
ਤੋਰੋ ਹਾਂ ਫਿਰ ਇੱਕ।
ਕੱਦ ਵੇਖੋ ਝੋਟੀ ਦਾ ਕਿੱਡਾ ਵੱਡੀ ਪੂਰੀ ਝੋਟੀ ਹੈ, ਪਿਓਰ ਦੂਜਾ ਸੂਆ ਜੀ।
ਹਾਂਜੀ ਹਾਂਜੀ। ਸਿੰਗ ਇਹਦਾ ਉੱਚਾ ਕੁੰਡਾ ਹੋਇਆ ਥੋੜਾ ਜਿਹਾ।
ਸਿੰਗ ਥੋੜਾ ਜਿਹਾ ਖੁੱਲਾ ਉੱਚਾ ਕੁੰਡਾ ਵਾ, ਬਾਕੀ ਰੰਗ ਝੋਟੀ ਦਾ ਵੇਖੋ ਕੀ ਹੈ।
ਹਾਂਜੀ। ਤੇ ਬਾਕੀ ਕੱਦ ਵਜਨ 'ਚ ਚੰਗੀ ਆ, ਭਾਰੀ ਆ ਮੱਝ ਜਿਹੜੀ ਪੂਰੀ।
ਤੇ ਬਾਕੀ ਥਣ ਇਹਦੇ ਦੇਖ ਸਕਦੇ, ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਹੈਗੀਆਂ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਜਾਇਜ਼ ਕਰ ਦੇਣਾ ਇਹਦਾ ਵੀ।
ਕਿੰਨਾ ਕੁ?
ਮੁੱਲ 1.5 ਕਰ ਲਈਏ, ਲੱਖ ਦੀ ਦੇ ਦਈਏ।
ਲੱਖ ਦੀ ਦੇ ਦੇਣੀ ਆ?
ਹਾਂਜੀ।
ਕਰ ਦਈਏ ਥੋੜੀ ਬਹੁਤੀ ਛੋਟ?
ਕਰ ਦੋ ਜਿੰਨੀ ਤੁਸੀਂ ਕਰਨੀ।
2-3 ਹਜ਼ਾਰ ਛੱਡ ਦਈਏ ਫਿਰ?
ਛੱਡ ਦੋ ਜਿੰਨਾ ਛੱਡਣਾ ਤੁਸੀਂ, ਤੁਹਾਡੀ ਮਰਜ਼ੀ ਹੈ, ਤੁਹਾਡੇ ਸਿਰ ਤੇ ਕਰ ਦੇਣੀ ਹੈ ਜੀ।
ਇੱਕੋ ਗੱਲ ਕਰ ਦਈਏ ਫਿਰ?
ਜ਼ਿਆਦਾ ਨਾ ਕਰ ਦਿਓ, ਇੱਕੋ ਗੱਲ।
ਚਲੋ ਫਿਰ 97,000 ਦੀ ਦੇ ਦਈਏ ਫਿਰ।
ਹਾਂਜੀ।
97 ਦੀ।
97 ਦੀ?
ਹਾਂਜੀ।
ਠੀਕ ਹੈ ਹਰਪ੍ਰੀਤ ਜੀ, ਜੋ ਤੁਸੀਂ ਕਹਿਤਾ ਠੀਕ ਹੈ।
ਠੀਕ ਹੈ।
ਬਾਕੀ ਝੋਟੀ ਪੂਰੀ ਵੱਡੀ ਜੇ, ਕੋਈ ਵੀਰ ਭਰਾ ਜਿੱਦਾਂ ਮਰਜ਼ੀ ਵੇਖ ਕੇ ਖੜੇ, ਉਦਾਂ ਖੜੇ।
ਠੀਕ ਹੈ।
ਹਾਈਟ ਵੱਡੀ ਝੋਟੀ ਦੀ, ਛੋਟੀ।
ਤਸੱਲੀ ਕਰਕੇ ਖੜੇ ਹਨਾ ਆਪਣੇ। ਠੀਕ ਹੈ, ਜੋ ਵੀ ਆ ਇੱਥੋਂ ਆਪਣਾ ਪਸ਼ੂ ਵੇਚ ਚਾਖ ਕੇ,
ਐ ਚੋ ਚਵਾ ਕੇ ਤਸੱਲੀ ਕਰਕੇ ਖੜੇ ਭੈਣ ਭਰਾ।
ਚਵਾਈ ਕਰਕੇ ਤੇ ਆਪਣੀ ਤਸੱਲੀ ਕਰਕੇ।
ਵੇਖਣ ਤੋਂ ਪਹਿਲਾਂ ਦੋ ਚਾਰ ਵੀਡੀਓ ਵੇਖ ਕੇ ਭੈਣ ਭਰਾ ਕੋਈ ਫੇਰ ਸਾਈ
ਫਿਰ ਫੋਨ ਲਾਵੇ ਤੇ ਫਿਰ ਸਾਈ ਲਾਵੇ।
ਹਾਂ, ਕਈ ਭੈਣ ਭਰਾ ਨਾ ਇੱਥੇ ਆਣ ਕੇ ਮੁੜ ਕੇ ਕਹਿੰਦੇ ਆ ਛੋਟੀ ਆ, ਵੱਡੀ ਆ, ਫਿਰ ਡੰਗਰ ਇਦਾਂ ਖਰਾਬ ਹੋ ਜਾਂਦਾ ਵਾ।
ਹਾਂਜੀ, ਹਾਂਜੀ।
ਹਨਾ? ਆਪਾਂ ਚੋਣ ਚਵਾਈ ਦੀ ਗਾਰੰਟੀ ਦਵਾਂਗੇ ਇੱਥੋਂ ਫੁੱਲ।
ਹਾਂਜੀ।
ਬਾਕੀ ਵੀਡੀਓ ਚੰਗੀ ਤਰ੍ਹਾਂ ਦੋ ਚਾਰ ਵਾਰੀ ਵੇਖ ਕੇ ਫਿਰ ਭੈਣ ਭਰਾ ਕੋਈ ਸੌਦਾ ਕਰੇ ਸਾਡੇ ਨਾਲ।
ਠੀਕ ਹੈ ਜੀ। ਹਾਂ। ਠੀਕ ਹੈ ਜੀ। ਬਾਕੀ ਜੋ ਵੀ ਆ ਇੱਥੇ ਵੇਖ ਚਾਖ ਕੇ ਕਰੋ ਜੀ।